ਕਦੇ ਅਸੀਂ ਵੀ ਹੁੰਦੇ ਸਾਂ ਸ਼ਾਨ ਵਾਲੇ, ਅਸੀਂ ਪੰਜ ਦਰਿਆਵਾਂ ਦੇ ਬਾਦਸ਼ਾਹ ਸਾਂ, ਤਾਜ ਤਖਤ ਵਾਲੇ, ਅਣਖ ਆਣ ਵਾਲੇ। ਸਾਡੇ ਸਿਰਾਂ 'ਤੇ ਕਲਗੀਆਂ ਸੋਹੰਦੀਆਂ ਸਨ, ਸਾਨੂੰ ਨਿਉਂਦੇ ਸਨ ਕਈ ਗੁਮਾਨ ਵਾਲੇ। ਸਾਡੇ ਖਾਲਸਾਈ ਕੌਮੀ ਨਿਸ਼ਾਨ ਅੱਗੇ ਪਾਣੀ ਭਰਦੇ ਸਨ ਕਈ ਨਿਸ਼ਾਨ ਵਾਲੇ। ਸਾਡੀ ਚਮਕਦੀ ਤੇਗ ਦੀ ਧਾਰ ਅੱਗੇ ਭੇਟਾ ਧਰਦੇ ਸਨ ਕਾਬਲ ਈਰਾਨ ਵਾਲੇ। ਬਿਨਾਂ ਪੁੱਛਿਆਂ ਇੱਧਰ ਨਾ ਝਾਕਦੇ ਸਨ ਸਾਡੇ ਸਿਰਾਂ 'ਤੇ ਹੁਕਮ ਚਲਾਉਣ ਵਾਲੇ। ਕੌਣ ਜਾਣਦਾ ਸੀ ਰੁਲਦੇ ਫਿਰਨਗੇ ਇਹ ਆਪਣੇ ਤਾਜ ਵਿੱਚ ਹੀਰੇ ਹੰਢਾਉਣ ਵਾਲੇ। ਸੀਤਲ ਹਾਲ ਫਕੀਰਾਂ ਦੇ ਨਜ਼ਰ ਆਉਂਦੇ ਤਾਜ ਤਖਤ ਨਿਸ਼ਾਨ ਕਿਰਪਾਨ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਐਸੇ ਸਥਾਨ ਤੇ ਪਹੁੰਚੇ ਹਾਂ ਜਿਸ ਥਾਂ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ। ਰਾਜ ਕੌਰ, ਮਹਾਰਾਣੀ ਰਾਜ ਕੌਰ, ਸਰਦਾਰਨੀ ਰਾਜ ਕੌਰ ਦੇ ਕੁੱਖੋਂ ਆਪਣੇ ਨਾਨਕੇ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ। ਅੱਜ ਉਹਦੀ ਬਰਸੀ ਮਨਾਈ ਜਾ ਰਹੀ ਹੈ। ਭਾਵੇਂ ਕਿ ਉਹਦਾ ਉਹਨਾਂ ਦਾ ਅੰਤਮ ਸਮਾਂ ਲਾਹੌਰ ਦੇ ਵਿੱਚ ਜਿਹੜਾ ਹੈ ਉਹ ਸਰੀਰ ਛੱਡਿਆ, ਪਰ ਜਿੰਨਾ ਸਮਾਂ ਉਸ ਨੇ ਇਸ ਧਰਤੀ 'ਤੇ ਰਿਹਾ, ਉਹਨੇ ਇੱਕ ਵੱਖਰਾ ਇਤਿਹਾਸ ਸਿਰਜਿਆ। ਸਭ ਤੋਂ ਵੱਡੀ ਗੱਲ ਸੀ ਕਿ ਸਿੱਖ ਰਾਜ, ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਇੱਕ ਸਿੱਖ ਰਾਜ ਸਥਾਪਿਤ ਕੀਤਾ। ਇਹ ਗੱਲ ਕਹਿੰਦੇ ਆ ਕਿ ਉਸ ਸਮੇਂ ਸਿੱਖਾਂ ਦੀ ਗਿਣਤੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਿਰਫ ਸੱਤ ਪਰਸੈਂਟ ਸੀ, ਪਰ ਉਹਦਾ ਰਾਜ ਜਿਹੜਾ ਸੀਗਾ ਉਹਨੇ ਸਾਰੇ ਵਰਗਾਂ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਉਹਦੇ ਵਿੱਚ ਰੱਖਿਆ। ਕਹਿੰਦੇ ਆ ਕਿ ਉਹਦੇ ਜਰਨੈਲ ਜਿਹੜੇ ਆ ਉਹ ਫਰਾਂਸ ਤੋਂ ਆਉਂਦੇ ਸੀ, ਅੰਗਰੇਜ਼ਾਂ ਦੇ ਜਿਹੜੇ ਜਰਨੈਲ ਇੱਥੇ ਆਉਂਦੇ ਸੀ, ਹੋਰ ਪੜ੍ਹੇ ਲਿਖੇ ਵੱਖ-ਵੱਖ ਭਾਸ਼ਾਵਾਂ ਦੇ ਲੋਕ ਉਹਦੇ ਦਰਬਾਰ ਦੇ ਦਰਬਾਨੀ ਹੁੰਦੇ ਸੀ। ਤੇ ਸਭ ਤੋਂ ਵੱਡੀ ਗੱਲ ਕਿ ਸਿੱਖਾਂ ਦੀਆਂ ਬਾਰਾਂ ਮਿਸਲਾਂ ਨੂੰ ਇੱਕ ਕਰਨ ਵਾਲਾ, ਉਹਦੇ ਵਿੱਚ ਜੋ ਜੁਗਤ ਤੇ ਕਲਾ ਸੀ ਜਿਹਦੇ ਕਰਕੇ ਉਹਨੇ ਰਾਜ ਸਿੱਖ ਰਾਜ ਸਥਾਪਿਤ ਕੀਤਾ। ਦੁਨੀਆ ਦੇ ਅੰਦਰ ਇਹ ਗੱਲ ਜਾਣੀ ਜਾਂਦੀ ਹੈ, ਜਦੋਂ ਰਾਜ ਦੀ ਗੱਲ ਆਉਂਦੀ ਹੈ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਬੜਾ ਵੱਡਾ ਸੁਨਹਿਰੀ ਅੱਖਰਾਂ ਤੇ ਸੁਨਹਿਰੀ ਪੰਨਿਆਂ ਵਿੱਚ ਲਿਖਿਆ ਰਾਜ ਮੰਨਦੇ ਆ। ਕਹਿੰਦੇ ਆ ਵੀ ਉਹਦੇ ਰਾਜ ਦੇ ਵਿੱਚ ਕਦੇ ਕਿਸੇ ਨੂੰ ਫਾਂਸੀ ਨਹੀਂ ਦਿੱਤੀ ਗਈ ਸੀ। ਇਹ ਵੀ ਗੱਲ ਬਹੁਤ ਵੱਡੀ ਆ ਕਿ ਉਹ ਰਾਜਾ ਹੋ ਕੇ ਪਾਂਡੀ ਵੀ ਰਿਹਾ, ਜਦੋਂ ਕਦੇ ਕਾਲ ਪਿਆ ਤੇ ਉਹਨੇ ਪੰਡ ਚੱਕ ਕੇ ਮਾਂ ਦੇ ਕਿਸੇ ਦੇ ਘਰੇ ਜਦੋਂ ਛੱਡੀ ਜਾ ਕੇ, ਇਹ ਉਦਾਹਰਨ ਬੜੀ ਵੱਡੀ ਆ। ਤੇ ਸਭ ਤੋਂ ਵੱਡੀ ਗੱਲ ਆ ਕਿ ਉਹ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ ਦਾ ਸਭ ਤੋਂ ਵੱਡਾ ਸੇਵਕ ਸੀ। ਉਹਨੇ ਆਪਣੀ ਜ਼ਿੰਦਗੀ 'ਚ ਇਹ ਗੱਲ ਦੇਖੀ ਕਿ ਜੇ ਮੈਨੂੰ ਰਾਜ ਮਿਲਿਆ ਤਾਂ ਮੈਂ ਆਪਣੇ ਗੁਰੂ ਦੀ ਗੱਲ ਕਿੱਡੀ ਵੱਡੀ ਕਰਾਂ, ਗੁਰੂ ਦੇ ਦਰਬਾਰ ਨੂੰ ਮੈਂ ਸਜਾਵਾਂ ਸੋਨੇ ਨਾਲ ਮੜ੍ਹਦਿਆਂ। ਭਾਵੇਂ ਕਿ ਦਰਬਾਰ ਸਾਹਿਬ ਸੋਨੇ ਦੀਆਂ ਇੱਟਾਂ ਦਾ, ਸੋਨੇ ਦੀ ਪੱਤਰਿਆਂ ਦਾ ਮੁਥਾਜ ਨਹੀਂ, ਪਰ ਉਹ ਗੁਰੂ ਕੇ ਸਿੱਖ ਨੇ ਜਦੋਂ ਰਾਜ ਮਿਲਿਆ ਤੇ ਉਹਨੇ ਆਖਿਆ ਵੀ ਮੈਂ ਆਪਣੇ ਗੁਰੂ ਦਾ ਜਿਹੜਾ ਮੰਦਰ ਹੈ ਉਹਨੂੰ ਸੋਨੇ ਨਾਲ ਮੜ੍ਹਨਾ। ਹਜ਼ੂਰ ਸਾਹਿਬ ਦੀ ਸੇਵਾ ਕਰਵਾਈ, ਪਟਨਾ ਸਾਹਿਬ ਦੀ ਸੇਵਾ ਕਰਵਾਈ, ਕਿ ਨਾ ਖਾਲਸਾ ਜਿਵੇਂ ਕਿ ਕਾਲਜ ਬਣਵਾਇਆ, ਹੋਰ ਪਤਾ ਨਹੀਂ ਕਿੰਨੀਆਂ ਜਗੀਰਾਂ ਜਿਹੜੀਆਂ ਗੁਰਦੁਆਰਾ ਸਾਹਿਬ ਨੂੰ ਲਵਾਈਆਂ, ਜਿਹੜੀਆਂ ਪਾਕਿਸਤਾਨ 'ਚ ਅੱਜ ਰਹਿ ਗਏ ਨੇ। ਇਹ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ। ਅੱਜ ਉਹਦਾ ਭਾਵੇਂ ਅਸੀਂ ਬਰਸੀ ਮਨਾ ਰਹੇ ਹਾਂ ਅੱਜ ਦੇ ਦਿਨ, ਭਾਵੇਂ ਕਿ ਪਾਕਿਸਤਾਨ ਵਿੱਚ ਮਨਾਈ ਜਾ ਰਹੀ ਆ, ਪਰ ਅੱਜ ਅਸੀਂ ਯਾਦ ਕਰ ਰਹੇ ਹਾਂ ਉਹਦੇ ਪਿੰਡ ਬਡਰੁੱਖਾਂ ਜਿੱਥੇ ਉਹਦਾ ਜਨਮ ਹੋਇਆ, ਉਸ ਮਹਾਰਾਜ ਦਾ ਅੱਜ ਅਸੀਂ ਯਾਦ ਕਰਦੇ ਹਾਂ। ਮੈਂ ਇਹ ਯਾਦ ਇਸ ਕਰਕੇ ਕਰਾ ਰਿਹਾ ਕਿ ਅਸੀਂ ਯਾਦ ਕਰੋ ਕਿ ਅਸੀਂ ਰਾਜੇ ਸੀ, ਸਾਡਾ ਵੀ ਰਾਜ ਹੁੰਦਾ ਸੀ। ਅਸੀਂ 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 ਇਸ ਦੁਨੀਆ ਦੇ ਉੱਤੇ ਇੱਕ ਵੱਡਾ ਰਾਜ ਦਿੱਤਾ। ਅੱਜ ਦੇ ਸਮੇਂ ਦੇ ਅੰਦਰ ਫਿਰਕੂ ਕਹਿੰਦੇ ਹੁੰਦੇ ਆ, ਭਾਵਨਾ ਦੇ ਤੌਰ ਤੇ ਰਾਜ ਕੀਤੇ ਜਾਂਦੇ ਆ, ਇੱਕ ਨੂੰ ਮਾਰ ਕੇ ਦੂਜੇ ਨੂੰ ਜਿਉਂਦਾ ਕੀਤਾ ਜਾਂਦਾ, ਪਰ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਸੀ। ਸਾਰੇ ਕੀ ਨਾ ਜਿੰਨੇ ਜਿੰਨੇ ਮੰਦਰ, ਗੁਰਦੁਆਰੇ, ਮਸਜਿਦ ਜਿੰਨੇ ਵੀ ਸੀ, ਉਹ ਸਾਰਿਆਂ ਨਾਲ ਮਹਾਰਾਜੇ ਦੀ ਕੀ ਨਾ ਜਿਹੜਾ ਕਿ ਪਿਆਰ ਸੀ। ਪਰ ਇੱਕ ਗੱਲ ਸੀ ਕਿ ਜਦੋਂ ਉਹਨੂੰ ਸਿੱਖਾਂ ਨੇ, ਜਦੋਂ ਅਕਾਲ ਤਖਤ ਸਾਹਿਬ ਵੱਲੋਂ ਉਹਨੂੰ ਸਜ਼ਾ ਦਿੱਤੀ ਗਈ, ਤਾਂ ਸਿੱਖਾਂ ਨੇ ਮਹਾਰਾਜ ਜੀ ਨੂੰ ਫਤਿਹ ਤੱਕ ਨਹੀਂ ਬੁਲਾਈ। ਉਹਨੇ ਇਸ ਗੱਲ ਨੂੰ ਮੰਨਿਆ, ਭਾਵੇਂ ਮੈਂ ਰਾਜਾ, ਪਰ ਉਹ ਜਾ ਕੇ ਦਰਬਾਰ 'ਚ ਪੇਸ਼ ਹੋਇਆ, ਉੱਥੇ ਉਹਨੇ ਸਜ਼ਾ ਲਵਾਈ। ਇਹ ਮਹਾਰਾਜਾ ਦਾ ਵੱਡਾਪਣ ਸੀ। ਇੱਕ ਸਿੱਖ ਸੀ ਉਹ ਜਿਹੜਾ ਰਾਜਾ, ਜਿਹਨੇ ਗੁਰੂ ਦੀ ਉਸ ਨਗਰੀ ਵਾਸਤੇ ਆਪਾ ਸਮਰਪਣ ਕੀਤਾ, ਗੁਰੂ ਦੇ ਸਿਧਾਂਤ ਨੂੰ ਪ੍ਰਚਾਰਨ ਲਈ ਆਪਾ ਸਮਰਪਣ ਕੀਤਾ, ਗੁਰੂਆਂ ਦੇ ਜਿਹੜੇ ਕਹਿੰਦੇ ਹੁੰਦੇ ਆ ਸਥਾਨ ਬਣਾਉਣ ਲਈ ਬਹੁਤ ਵੱਡਾ ਰੋਲ ਅਦਾ ਕੀਤਾ। ਸੋ ਅੱਜ ਉਸ ਮਹਾਰਾਜ ਨੂੰ ਅਸੀਂ ਯਾਦ ਕਰਦੇ ਹਾਂ, ਅਸੀਂ ਵੀ ਮਹਿਸੂਸ ਕਰਦੇ ਹਾਂ, ਸਾਡੇ ਅੰਦਰ ਵੀ ਇੱਕ ਗੁਦਗੁਦੀ ਹੋਣੀ ਚਾਹੀਦੀ ਆ ਕਿ ਅਸੀਂ ਵੀ ਰਾਜੇ ਸੀ। ਅੱਜ ਭਾਵੇਂ ਹਾਲਾਤ ਕੁਝ ਹੋਰ ਨੇ, ਆਉਣ ਵਾਲਾ ਸਮਾਂ ਜਿਹੜਾ ਉਹ ਇਸ ਗੱਲ ਦੀ ਗਵਾਹੀ ਭਰੇਗਾ ਕਿ ਇਸ ਦੁਨੀਆ ਤੇ ਇੱਕ ਮਹਾਬਲੀ ਰਾਜਾ ਮਹਾਰਾਜਾ ਰਣਜੀਤ ਸਿੰਘ ਹੋਇਆ।